ਪੈਸਿਆਂ ਦਾ ਹਰੇਂ ਤੇ ਇਹ ਮੈਂ ਤੇ ਤੁਹਾਨੂੰ ਦੱਸਿਆ ਕਿ ਆਪਣੀ ਜ਼ਮੀਨ ਵੇਚੀ ਜ਼ਮੀਨ ਤੇ ਕੁਛ ਮੈਂ ਆਪਣੇ ਰਿਸ਼ਤੇਦਾਰਾਂ ਤੋਂ ਫੜੇ ਪੈਸੇ, ਸਾਢੇ ਚਾਰ ਪੰਜ ਲੱਖ ਦੇ ਮੈਂ ਥੱਲੇ ਆ, ਕਰਜ਼ਾ ਮੇਰੇ ਤੇ ਸਾਢੇ ਚਾਰ ਪੰਜ ਲੱਖ ਤੇ ਬਾਕੀ ਮੈਂ ਜ਼ਮੀਨ ਵੇਚੀ।
ਦੂਸਰਾ
ਤੇ ਇੱਕ ਕਿੱਲਾ ਮੈਂ ਪੈਲੀ ਵੇਚੀ ਆ, ਇੱਕ ਕਿੱਲਾ ਗਹਿਣੇ ਪਾਈ ਤੇਰਾਂ ਲੱਖ ਵਿੱਚ, ਛੇ ਮਰਲੇ ਪਲਾਟ ਵੇਚਿਆ ਪੰਜ ਪੰਜ ਲੱਖ 'ਚ, ਸੱਤ ਲੱਖ ਮੈਂ ਵਿਆਜੀ ਚੁੱਕਿਆ ਜੇ ਤੇ ਇੱਕ ਗੱਡੀ ਵੇਚੀ।
ਜੀ, ਤੇ ਹੁਣ ਤੁਹਾਨੂੰ ਇਹ ਕਿਹੜੇ ਰਸਤੇ ਗਏ, ਕਿੱਦਾਂ ਏਜੰਟਾਂ ਕਿਹਾ ਜਾਣਗੇ ਤੇ ਕੀ ਕਿੱਦਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ? ਅਮਰੀਕਾ ਵੱਲੋਂ ਅੱਜ ਦੂਸਰਾ ਜਹਾਜ਼ ਆ ਜਿਹੜਾ ਬੱਚੇ ਡੌਂਕੀ ਲਾ ਗਏ ਸੀ, ਉਹ Deport ਕੀਤਾ ਜਾ ਰਿਹਾ, ਜਿਨ੍ਹਾਂ ਵਿੱਚੋਂ ਗੁਰਦਾਸਪੁਰ ਜ਼ਿਲ੍ਹੇ ਦੇ ਇੱਕ ਪਿੰਡ ਖਾਨੋਵਾਲ ਦੇ ਦੋ ਬੱਚੇ ਇੱਕੋ ਹੀ ਪਰਿਵਾਰ ਦੇ ਨੇ, ਜੋ ਕਿ ਦਰਾਣੀ ਜਠਾਣੀ ਲੱਗਦੀਆਂ ਨੇ ਔਰ ਭੈਣਾਂ ਭੈਣਾਂ ਲੱਗਦੀਆਂ ਨੇ। ਦੋਨੇ ਬੱਚੇ ਨੱਬੇ ਲੱਖ ਰੁਪਇਆ ਲਾ ਕੇ ਅਮਰੀਕਾ ਡੌਂਕੀ ਰਸਤੇ ਗਏ ਸੀ। ਸਾਡੇ ਨਾਲ ਮੌਜੂਦ ਇਹਨਾਂ ਦੀਆਂ ਦੋਨਾਂ ਦੀ ਮਦਰ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਰਜੀਤ ਸਿੰਘ ਤੇ ਹਰਜੋਤ ਸਿੰਘ ਨਾਂ ਦਾ ਨੌਜਵਾਨ ਨੇ, ਜਿਹੜੇ ਕਿ ਇੱਕ ਅਠਾਰਾਂ ਸਾਲ ਦਾ ਤੇ ਇੱਕ ਮਹਿਜ ਇੱਕੀ ਸਾਲ ਦਾ ਆ, ਔਰ ਇਹ ਪੰਦਰਾਂ ਦਿਨ ਤੱਕ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਹੋ ਸਕੀ। ਉਹ ਪਰੇਸ਼ਾਨ ਸੀ। ਇਹਨਾਂ ਨੂੰ ਅੱਜ ਪਤਾ ਲੱਗਾ ਵੀ ਬੱਚਿਆਂ ਨੂੰ ਵਾਪਸ ਭੇਜਿਆ ਜਾ ਰਿਹਾ। ਸਾਡੇ ਨਾਲ ਹਰਜੀਤ ਸਿੰਘ ਦੀ ਮਾਤਾ ਮੌਜੂਦ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਤੁਹਾਨੂੰ ਕਿਵੇਂ ਪਤਾ ਲੱਗਾ ਬੱਚਾ ਗਿਆ ਸੀ, ਕਿੱਦਾਂ ਗਿਆ ਸੀ, ਕਿਹੜੇ ਰਸਤੇ ਗਿਆ ਸੀ?
ਗਏ ਤੇ ਭਾਈ ਉਹ ਡੌਂਕੀ ਲਾ ਕੇ, ਸਾਨੂੰ ਤੇ ਏਜੰਟ ਨੇ ਦੱਸਿਆ ਹੀ ਨਹੀਂ। ਕਹਿੰਦੇ ਕਿ ਇੱਕ ਨੰਬਰ 'ਚ ਹੀ ਭੇਜਣਾ ਏ, ਵੀਹ ਦਿਨ ਤੱਕ ਪਹੁੰਚ ਜਾਣਗੇ। ਵੀਹ ਦਿਨ ਛੱਡ ਕੇ ਉਹ ਤੇ ਚਾਰ ਮਹੀਨੇ ਤੱਕ, ਜੋ ਬਾਰਾਂ ਅਕਤੂਬਰ ਨੂੰ ਘਰੋਂ ਤੁਰੇ ਨੇ ਤੇ ਹੁਣ ਅਠਾਈ ਜਨਵਰੀ ਨੂੰ ਸਾਨੂੰ ਉਹਨਾਂ ਦੀ ਲਾਸਟ ਕਾਲ ਆਈ ਆ। ਉਸ ਤੋਂ ਬਾਅਦ ਅਸੀਂ ਅੱਜ ਤੱਕ ਉਹਨਾਂ ਦਾ ਫੋਨ ਹੀ ਉਡੀਕਦੇ ਪਏ ਆ ਕਿ ਬੱਚੇ ਕਦੋਂ ਫੋਨ ਕਰਨ, ਕਦੋਂ ਸਾਡੀ ਗੱਲ ਹੋਵੇ ਤੇ ਕਦੋਂ ਸਾਡੇ ਕਲੇਜੇ ਠੰਡ ਪਵੇ ਕਿਤੇ।
ਤੇ ਕਿੱਦਾਂ ਭੈਣ ਜੀ ਭੇਜੇ, ਕਿਵੇਂ ਪੈਸੇ ਲਾ ਕੇ ਭੇਜੇ?
ਪੈਸੇ ਤੇ ਭਾਈ ਮੇਰੀ ਤੇ ਦੋ ਕਿੱਲੇ ਜ਼ਮੀਨ ਵਿਕ ਗਈ ਹੈ। ਮੇਰੇ ਤੇ ਪਿੱਛੋਂ ਸਰਦਾਰ ਜੀ ਵੀ ਸਿਰ ਤੇ ਹੈਨੀ ਆ। ਮੈਂ ਤੇ ਬੇਟੇ ਪਿੱਛੇ ਦੋ ਕਿੱਲੇ ਜ਼ਮੀਨ ਵੇਚ ਦਿੱਤੀ ਆਪਣੀ। ਬਹੁਤ ਔਖਿਆਂ ਹੋ ਕੇ ਮੇਰੇ ਤੇ ਪੇਕੇ ਪਰਿਵਾਰ ਨੇ ਮੈਨੂੰ ਘਰ-ਬਾਰ ਬਣਾ ਕੇ ਦਿੱਤਾ, ਮੇਰੇ ਬੱਚਿਆਂ ਦੀ ਪਾਲਣਾ ਪੋਸ਼ਣਾ ਕੀਤੀ, ਪੜ੍ਹਾਈ ਲਿਖਾਈ ਕਰਵਾਈ ਉਹਨਾਂ ਨੇ। ਮੇਰੀ ਵੱਡੀ ਬੇਟੀ ਦਾ ਵਿਆਹ ਵੀ ਤੇ ਛੋਟੀ ਦਾ ਮੇਰੇ ਪੇਕਿਆਂ ਨੇ ਹੀ ਕੀਤਾ ਸੀਗਾ।
ਤੇ ਏਜੰਟਾਂ ਨੇ ਤੁਹਾਨੂੰ ਕੀ ਸਵਾਬ ਦਵਾਏ ਸੀ? ਦੋਨੇ ਘਰਾਂ 'ਚ ਤੁਸੀਂ ਨੱਬੇ ਲੱਖ ਰੁਪਏ ਖਰਚਾ, ਕਿਵੇਂ ਕਿਵੇਂ ਪੈਸਿਆਂ ਦਾ ਅਰੇਂਜ ਕੀਤਾ?
ਪੈਸਿਆਂ ਦਾ ਹਰੇਂ ਤੇ ਇਹ ਮੈਂ ਤੇ ਤੁਹਾਨੂੰ ਦੱਸਿਆ ਕਿ ਆਪਣੀ ਜ਼ਮੀਨ ਵੇਚੀ ਜ਼ਮੀਨ ਤੇ ਕੁਛ ਮੈਂ ਆਪਣੇ ਰਿਸ਼ਤੇਦਾਰਾਂ ਤੋਂ ਫੜੇ ਪੈਸੇ, ਸਾਢੇ ਚਾਰ ਪੰਜ ਲੱਖ ਦੇ ਮੈਂ ਥੱਲੇ ਆ, ਕਰਜ਼ਾ ਮੇਰੇ ਤੇ ਸਾਢੇ ਚਾਰ ਪੰਜ ਲੱਖ ਤੇ ਬਾਕੀ ਮੈਂ ਜ਼ਮੀਨ ਵੇਚੀ ਹੈ।
ਦੂਸਰਾ
ਤੇ ਇਹਨਾਂ ਨੇ ਵੀ ਕਿੱਲਾ ਇੱਕ ਵੇਚੀ ਤੇ ਇੱਕ ਕਿੱਲਾ ਗਹਿਣੇ ਪਾਈ ਹੈ ਤੇ ਇੱਕ ਛੇ ਮਰਲੇ ਦਾ ਪਲਾਟ ਕੱਟ ਕੇ ਦਿੱਤਾ, ਇੱਕ ਗੱਡੀ ਵੇਚੀ।
ਅੱਜ ਦ- ਤੁਹਾਨੂੰ ਜਦੋਂ ਪਤਾ ਕਿਵੇਂ, ਤੁਹਾਨੂੰ ਕਿੰਨੇ ਦਿਨਾਂ ਬਾਅਦ ਤੁਹਾਡੀ ਬੱਚਿਆਂ ਨਾਲ ਗੱਲ ਹੋਈ, ਤੁਹਾਨੂੰ ਕਿਵੇਂ ਪਤਾ ਲੱਗਾ ਭੈਣ ਜੀ?
ਕਿਵੇਂ ਅਸੀਂ ਤਾਂ ਅਜੇ ਸਵੇਰੇ ਸਵੇਰੇ ਸੁੱਤੇ ਹੀ ਉੱਠੇ, ਕੋਈ ਚਾਹ ਨਹੀਂ, ਪਾਣੀ ਨਹੀਂ, ਕੋਈ ਮੂੰਹ ਨਹੀਂ ਧੋਤਾ ਬਸ, ਤੇ ਲਿਸਟ ਸਕੂਲ ਆਈ ਹੈ ਉਹਨਾਂ ਦੇ ਟੀਚਰ ਕੋਲੇ ਤੇ ਉਹਨਾਂ ਨੇ ਸਾਡੇ ਵੱਡੇ ਜੇਠ ਜੀ ਉਹਨਾਂ ਦੇ ਫੋਨ ਤੇ ਪਾਈ ਤੇ ਉੱਥੋਂ ਮੈਨੂੰ ਪਤਾ ਚੱਲਿਆ ਕਿ ਬੱਚਿਆਂ ਦਾ ਨਾਮ ਲਿਸਟ ਵਿੱਚ ਆ ਗਿਆ ਆ। ਤੇ ਉਦੋਂ ਦੀ ਬਸ ਘਰੇ ਸੋਗ ਹੀ ਪਿਆ, ਨਾ ਕੋਈ ਰੋਟੀ, ਨਾ ਚਾਹ, ਨਾ ਪਾਣੀ, ਬਸ ਰੋਣ ਧੋਣ ਤੇ ਹੀ ਜ਼ੋਰ ਧਰਿਆ ਸਾਰੇ ਪਰਿਵਾਰ ਨੇ।
ਸਾਡੇ ਨਾਲ ਦੂਜੇ ਵੀ ਭੈਣ ਜੀ ਮੌਜੂਦ, ਉਹਨਾਂ ਦਾ ਵੀ ਜਿਹੜਾ ਬੇਟਾ ਬਾਹਰ। ਭੈਣ ਜੀ, ਤੁਹਾਡੇ ਬੇਟੇ ਦਾ ਕੀ ਨਾਂ ਸੀ ਤੇ ਕਿਸ ਤਰ੍ਹਾਂ ਤੁਸੀਂ ਫਿਰ ਪ੍ਰਬੰਧ ਕੀਤਾ ਪੈਸਿਆਂ ਦਾ?
ਮੇਰਾ ਬੇਟਾ ਹਰਜੋਤ ਸਿੰਘ ਆ, ਇੱਕੀ ਸਾਲ ਦੀ ਉਮਰ ਆ, ਪਲੱਸ ਟੂ ਕੀਤੀ ਐਰਕਾਂ। ਤੇ ਇੱਕ ਕਿੱਲਾ ਮੈਂ ਪੈਲੀ ਵੇਚੀ ਆ, ਇੱਕ ਕਿੱਲਾ ਗਹਿਣੇ ਪਾਈ ਤੇਰਾਂ ਲੱਖ ਵਿੱਚ, ਛੇ ਮਰਲੇ ਪਲਾਟ ਵੇਚਿਆ ਪੰਜ ਪੰਜ ਲੱਖ 'ਚ, ਸੱਤ ਲੱਖ ਮੈਂ ਵਿਆਜੀ ਚੁੱਕਿਆ ਜੇ ਤੇ ਇੱਕ ਗੱਡੀ ਵੇਚੀ।
ਜੀ, ਤੇ ਹੁਣ ਤੁਹਾਨੂੰ ਇਹ ਕਿਹੜੇ ਰਸਤੇ ਗਏ, ਕਿੱਦਾਂ ਏਜੰਟਾਂ ਕਿਹਾ ਜਾਣਗੇ ਤੇ ਕੀ ਕਿੱਦਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਲ ਬਹੁਤ ਉਹਨਾਂ ਨੂੰ, ਕਈ ਵਾਰੀ ਸਾਨੂੰ ਕੋਈ ਰੋਟੀ ਖਾਣੇ ਵਾਸਤੇ ਪੈਸੇ ਵੀ ਨਹੀਂ ਹੁੰਦੇ, ਉਹ ਵੀ ਮਗਰ ਪਾਉਂਦੇ ਹਾਂ ਤੇ ਫੋਨ 'ਤੇ ਗੱਲ ਵੀ ਨਹੀਂ ਹੁੰਦੀ, ਉਹ ਵੀ ਇੰਟਰਨੈਟ ਕਾਲ ਵਾਸਤੇ ਤਿੰਨ ਹਜ਼ਾਰ ਰੁਪਈਆ ਰੀਚਾਰਜ ਕਰਵਾ ਕੇ ਦਿੰਦੇ ਹਾਂ, ਫਿਰ ਗੱਲ ਹੁੰਦੀ ਸੀ।
ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਫਿਰ?
ਅੱਜ ਸਾਨੂੰ ਮਤਲਬ ਸਕੂਲ ਲਿਸਟ ਆਈ ਸੀ ਤੇ ਵੱਡੇ ਭਾਈ ਨੂੰ, ਉਹਨਾਂ ਦੇ ਤਾਇਆ ਜੀ ਨੂੰ ਲਿਸਟ ਪਾਈ ਕਿਸੇ ਨੇ, ਫਿਰ ਸਾਨੂੰ ਪਤਾ ਲੱਗਾ।
ਤੇ ਕਿੰਨੇ ਦਿਨਾਂ 'ਚ ਬੱਚੇ ਭੈਣ ਜੀ ਪਹੁੰਚੇ ਤੇ ਕਦੋਂ ਪਹੁੰਚੇ ਸੀ ਉੱਥੇ?
ਬੱਚੇ ਸਾਡੇ ਘਰੋਂ ਬਾਰਾਂ ਅਕਤੂਬਰ ਨੂੰ ਪ- ਗਏ ਸੀਗੇ ਤੇ ਸਤਾਈ ਤਰੀਕ ਨੂੰ ਉਹਨਾਂ ਦੀ ਮੈਨੂੰ ਲਾਸਟ ਕਾਲ ਆਈ ਆ ਡੇਢ ਵਜੇ ਰਾਤ।
ਅੱਛਾ, ਅੱਜ ਫਿਰ ਕੀ ਪਤਾ ਲੱਗਾ ਵਾਪਸ ਆ ਰਹੇ ਆ?
ਹਾਂਜੀ ਹਾਂਜੀ ਹਾਂਜੀ।
ਕੀ ਚਾਹੁੰਦੇ ਭੈਣ ਜੀ?
ਇਨਸਾਫ ਹੀ ਚਾਹੁੰਦੇ, ਚਲੋ ਬੱਚਿਆਂ ਨੂੰ ਨੌਕਰੀ ਮਿਲੀ ਮਿਲੀ ਤੇ ਮਿਲੇ ਤੇ ਸਾਨੂੰ ਇਹ ਆ ਕਿ ਸਾਡਾ ਕਰਜ਼ਾ ਮਾੜਾ ਮੋਟਾ ਲੱਥੇ, ਸਾਡੀ ਪੈਲੀ ਛੁੱਟ ਜੇ, ਅਸੀਂ ਰੋਟੀ ਤਾਂ ਖਾਵਾਂਗੇ। ਤੇ।
ਤੁਸੀਂ ਦੱਸੋ ਵੀ ਇਹ ਦੋਨੇ ਭੈਣਾਂ ਨੇ ਜਿਨ੍ਹਾਂ ਨੇ ਕਰੀਬ ਨੱਬੇ ਲੱਖ ਰੁਪਈਆ ਜਿਹੜਾ ਖਰਚ ਦਿੱਤਾ ਔਰ ਨੱਬੇ ਲੱਖ ਖਰਚਣ ਤੋਂ ਬਾਅਦ ਤਿੰਨ ਕਿੱਲੇ ਪੈਲੀ ਵੇਚੀ ਔਰ ਪਲਾਟ ਵੇਚਿਆ ਔਰ ਗੱਡੀ ਵੇਚੀ ਔਰ ਬੱਚੇ ਸੁਪਨਾ ਲੈ ਕੇ ਗਏ ਸੀ ਅਮਰੀਕਾ ਡੌਂਕੀ ਥਰੂ, ਲੇਕਿਨ ਅੱਜ ਬੱਚੇ ਵਾਪਸ ਆ ਰਹੇ, ਪਰਿਵਾਰ ਬੜਾ ਸਦਮੇ 'ਚ ਆ। ਉਹਨਾਂ ਦਾ ਇਹੀ ਕਹਿਣਾ ਵੀ ਅਸੀਂ ਸਰਕਾਰ ਅਗਾੜੀ ਇਹੀ ਅਪੀਲ ਕਰਦੇ ਵੀ ਜਿਹੜਾ ਦੋਸ਼ੀ ਏਜੰਟ ਆ ਉਹ ਤੇ ਕਾਰਵਾਈ ਹੋਵੇ ਤੇ ਇਸ ਬੱਚਿਆਂ ਨੂੰ ਕਿਤੇ ਨਾ ਕਿਤੇ ਕੋਈ ਰੋਜ਼ਗਾਰ ਦਿੱਤਾ ਜਾਵੇ। Punjab Tak ਲਈ ਪਿੰਡ ਖਾਨੋਵਾਲ ਤੋਂ ਬਿਸ਼ੰਬਰ ਬਿੱਟੂ।